ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਆਪਾਂ ਕੀਤੇ ਸੀਗੇ ਸੂਟ ਤਿਆਰ ਤਿੰਨ, ਜਿਨ੍ਹਾਂ ਦੇ ਗਲੇ ਆਪਾਂ ਨੇ ਵਧੀਆ ਲੁੱਕ ਦਿੱਤੀ ਹੈ ਗਲਿਆਂ ਨੂੰ। ਕਾਟਨ ਦੇ ਸੂਟ ਨੇ, ਹਨਾ ਜੀ? ਤੇ ਨਹੀਂ, ਕਾਟਨ ਦੇ ਨਹੀਂ ਹੈਗੇ, ਇੱਕ ਮਤਲਬ ਕਿ ਉਹਦਾ ਮਸਲੀਨ ਕਾਟਨ ਦਾ ਸੂਟ ਆ। ਤੇ ਆਪਾਂ ਨੇ ਇਹਨਾਂ ਦੇ ਗਲੇ ਤਿਆਰ ਕਰੇ ਨੇ, ਨਾਲ ਸਲਵਾਰਾਂ ਤੇ ਵੀ ਵਰਕ ਵਾਂਗੂ ਡਿਜ਼ਾਈਨ ਬਣਾਇਆ ਤੇ ਆਪਾਂ ਤੁਹਾਨੂੰ ਦੱਸਦੇ ਆ। ਤੇ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਵੀਡੀਓ ਪੂਰੀ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਮਿਹਨਤ ਅੱਗੇ ਜਾ ਸਕੇ, ਹਨਾ, ਗਰੋ ਹੋ ਸਕੇ ਤੇ ਮੇਰੇ ਕੋਲੇ ਕੰਮ ਜਿਹੜਾ ਵੱਧ ਸਕੇ। ਠੀਕ ਹੈ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਕੋਲੋਂ ਸੂਟ ਤਿਆਰ ਕਰਵਾਉਣੇ ਨੇ, ਹਨਾ, ਮੈਂ ਪਿੰਡ ਕੁਲੇ ਮਾਜਰਾ ਦੀ ਰਹਿਣ ਵਾਲੀ ਆ, ਠੀਕ ਹੈ ਜੀ। ਮੈਂ ਵਰਕ ਘਰ ਵਿੱਚ ਹੀ ਕੰਮ ਕਰਦੀ ਆ ਤੇ 98761 98605 ਮੇਰਾ ਕੰਟੈਕਟ ਨੰਬਰ ਹੈ, ਠੀਕ ਹੈ ਜੀ। ਤੁਸੀਂ ਮੈਨੂੰ ਕਮੈਂਟ ਵਿੱਚ ਵੀ ਉਹ ਕਰ ਸਕਦੇ ਹੋ, ਮਤਲਬ ਕਿ ਆਪਣਾ ਜੇ ਸੂਟ ਤਿਆਰ ਕਰਵਾਉਣਾ ਤੁਸੀਂ ਕੋਈ ਐਡਰੈਸ ਵਗੈਰਾ ਪੁੱਛ ਸਕਦੇ ਹੋ, ਠੀਕ ਹੈ ਜੀ। ਆਪਾਂ ਤੁਹਾਨੂੰ ਦਿਖਾਉਣੇ ਆ, ਦੇਖੋ। ਆ ਦੇਖੋ, ਆਪਾਂ ਨੇ ਸੂਟ ਰੈਡੀ ਕਰਿਆ ਹਨਾ। ਆ ਦੇਖੋ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਆ ਦੇਖੋ ਜੀ, ਠੀਕ ਹੈ ਜੀ, ਇਹ ਗਲਾ ਰੈਡੀ ਕਰਿਆ ਆਪਾਂ ਨੇ, ਜਿਹੜਾ ਅੱਜ ਕੱਲ ਬਹੁਤ ਹੀ ਟ੍ਰੈਂਡ ਵਿੱਚ ਹੈ, ਬਹੁਤ ਗਲੇ ਬਣਾ ਚੁੱਕੇ ਆਪਾਂ। ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੇ ਆ, ਦੇਖੋ, ਠੀਕ ਹੈ ਜੀ। ਤੇ ਇਹਦੀ ਏਦਾਂ ਬਾਜੂ ਤਿਆਰ ਕਰੀ ਆ, ਠੀਕ ਹੈ ਜੀ। ਬਾਕੀ ਤਾਂ ਆਪਾਂ ਨੇ ਸਿੰਪਲ ਹੀ ਲੈਸ ਲਾਈ ਆ, ਜਿਹੜੀ ਮਤਲਬ ਗੁੰਮ ਕਰਕੇ ਲੈਸ ਲੱਗਦੀ ਹੈ, ਇਹ ਵਾਲੀ ਲੈਸ ਲਾਈ ਹੈ। ਤੇ ਇਸ ਦਾ ਜਿਹੜਾ ਵਾ ਸਲਵਾਰ ਹੈ, ਉੱਪਰ ਦਾ ਉਹਨੂੰ ਇਹ ਲੁੱਕ ਦਿੱਤੀ ਆਪਾਂ ਨੇ। ਇਹ ਸਲਵਾਰ ਹੈ ਜਿਹੜੀ ਉਹ ਪਲੇਨ ਸੀਗੀ ਹਨਾ, ਤੇ ਇਸ ਤੇ ਕੋਈ ਉਹ ਨਹੀਂ ਤੀ, ਵਰਕ ਨਹੀਂ ਤੀ। ਤੇ ਦੇਖੋ ਆਪਾਂ ਨੇ ਏਦਾਂ ਦੀ ਉਹਨੂੰ ਲੁੱਕ ਦਿੱਤੀ ਆ, ਤੁਸੀਂ ਦੇਖੋ, ਠੀਕ ਹੈ ਜੀ। ਜੇ ਸਾਡਾ ਵਰਕ ਪਸੰਦ ਆਇਆ ਹੋਵੇ ਹਨਾ, ਮੇਰਾ ਕੰਮ ਪਸੰਦ ਆਇਆ ਹੋਵੇ ਤਾਂ ਕਮੈਂਟ, ਸੋਹਣਾ ਜਿਹਾ ਕਮੈਂਟ ਜ਼ਰੂਰ ਭੇਜਿਓ। ਜਿਹੜੇ ਵੀ ਮੇਰੇ ਸਬਸਕ੍ਰਾਈਬਰ ਨੇ, ਜਿਹੜੇ ਹੋਰ ਸਬਸਕ੍ਰਾਈਬ ਸਾਨੂੰ ਕਰਨਗੇ, ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ, ਠੀਕ ਹੈ ਜੀ, ਤਾਂ ਕਮੈਂਟ ਜ਼ਰੂਰ ਭੇਜਿਓ ਤੇ ਸ਼ੇਅਰ ਜ਼ਰੂਰ ਕਰਿਓ। ਆ ਦੇਖੋ ਜੀ, ਠੀਕ ਹੈ, ਇਹ ਆਪਾਂ ਨੇ ਇਹਦੀ ਸਲਵਾਰ ਤਿਆਰ ਕਰੀ ਹੈ ਤੇ ਅੱਗੋਂ ਆ ਗਿਆ ਕਾਟਨ ਦਾ ਸੂਟ, ਠੀਕ ਹੈ ਜੀ। ਇਸ ਦੇ ਗਲੇ ਨੂੰ ਆਪਾਂ ਇਦਾਂ ਦੀ ਲੁੱਕ ਦਿੱਤੀ ਆ, ਤੁਸੀਂ ਦੇਖੋ, ਠੀਕ ਹੈ ਜੀ। ਇਹ ਨਾਲ ਦੇ ਫੈਬਰਿਕ ਦੇ ਬਟਨ ਲਾਏ ਨੇ ਥੋੜੇ ਜਿਹੇ, ਉਹ ਹੋ ਰਹੇ ਨੇ, ਦੇਖੋ, ਠੀਕ ਹੈ ਜੀ। ਇਹ ਜਿਹੜਾ ਟ੍ਰੈਂਡ ਚੱਲ ਰਿਹਾ ਅੱਜ ਕੱਲ ਗਲਿਆਂ ਦਾ, ਆ ਦੇਖੋ, ਪਿੰਟੈਕਸ ਪਾ ਕੇ ਆਪਾਂ ਨੇ ਇਹਨੂੰ ਮਤਲਬ ਡਿਜ਼ਾਈਨ ਦਿੱਤਾ। ਤੇ ਜਿਹੜੀ ਇਹ ਲੈਸ ਹੈ, ਇਹ ਔਰਗੈਂਜ਼ਾ ਦੀ ਲਾਈ ਹੈ। ਆ ਦੇਖੋ, ਇਹ ਲੁੱਕ ਦਿੱਤੀ ਆਪਾਂ ਨੇ, ਦੇਖੋ, ਠੀਕ ਹੈ ਜੀ। ਦੇਖੋ, ਪਲੇਨ ਸੂਟ ਕਿੰਨਾ ਸੋਹਣਾ ਉੱਭਰ ਕੇ ਆਇਆ ਹਨਾ, ਵਿੱਚ ਥੋੜਾ ਆਪਾਂ ਨੇ ਡਾਰਕ ਬਲੈਕ ਕਲਰ ਪਾਤਾ। ਤੇ ਤੁਸੀਂ ਦੇਖੋ ਜੀ, ਠੀਕ ਹੈ ਜੀ, ਏਦਾਂ ਹੀ ਆਪਾਂ ਨੇ ਇਹਨੂੰ ਪਿੱਛੇ ਲੈਸ ਲਾਈ ਹੈਗੀ। ਤੇ ਤੁਸੀਂ ਹੁਣ ਦੇਖੋ ਜੀ, ਇਹ ਇਸ ਦੀ ਬਾਟਮ, ਸਲਵਾਰ, ਬਾਟਮ ਵੀ ਕਹਿ ਦਿੰਦੇ ਨੇ ਤੇ ਅਸੀਂ ਤਾਂ ਸਲਵਾਰ ਕਵਾਂਗੇ। ਦੇਖੋ ਜੀ, ਅਸੀਂ ਪਿੰਡਾਂ ਵਾਲੇ ਆ ਤਾਂ ਸਲਵਾਰ ਹੀ ਕਵਾਂਗੇ। ਆ ਦੇਖੋ, ਇਹਦੇ ਪੌਂਚੇ ਵੀ ਏਦਾਂ ਹੀ ਘੇਰੇ ਦੇ ਨਾਲ ਦੇ ਆਪਾਂ ਨੇ ਤਿਆਰ ਕੀਤੇ ਨੇ। ਆ ਦੇਖੋ, ਲੈਸ ਲਾਈ ਆ, ਠੀਕ ਹੈ ਜੀ, ਤੇ ਏਦਾਂ ਦੀ ਫਿਨਿਸ਼ਿੰਗ ਦਿੱਤੀ ਆ। ਠੀਕ ਹੈ ਜੀ। ਆ ਬਾਕੀ ਅੱਗੇ ਆ ਗਿਆ ਵਰਕ ਵਾਲਾ ਸੂਟ, ਜਿਹਦੇ ਤੇ ਵਰਕ ਕੀਤਾ ਹੋਇਆ। ਆਪਾਂ ਇਸ ਤੇ ਵੀ ਡਿਜ਼ਾਈਨਿੰਗ ਲੁੱਕ ਦਿੱਤੀ ਹੈ। ਇਸ ਦਾ ਗਲਾ ਨਾ ਪਲੇਨ ਸੀ, ਕਈ ਸੂਟਾਂ ਦਾ ਗਲਾ ਮਤਲਬ ਕਿ ਬਣਿਆ ਹੁੰਦਾ, ਇਹ ਪਲੇਨ ਸੀ। ਮੈਂ ਕਿਹਾ ਚਲੋ ਇਸ ਭੈਣ ਨੂੰ ਵੀ ਖੁਸ਼ ਕਰ ਦਈਏ ਆਪਾਂ। ਆ ਦੇਖੋ ਜੀ, ਇਹ ਏਦਾਂ ਹਨਾ। ਆ ਦੇਖੋ, ਇਸ ਦਾ ਗਲਾ ਵੀ ਦੇਖੋ ਤੁਸੀਂ, ਇਸ ਦਾ ਗਲਾ ਮੈਂ ਏਦਾਂ ਬਣਾਇਆ। ਇਸ ਦੇ ਵਿੱਚ ਨਾ ਪਿੰਟੈਕਸ ਪਾਏ ਨੇ, ਆ ਦੇਖੋ, ਪਿੰਟੈਕਸ ਪਾ ਕੇ ਗੋਲਡਨ ਕਲਰ ਦੀ ਲੈਸ ਆ ਜਿਹੜੀ ਨਾਲ ਦੀ ਉਹ ਲਾਈ ਹੈ ਤੇ ਮਤਲਬ ਇਹਦੀ ਬੈਲ ਬਾਜੂ ਬਣਾਈ ਆਪਾਂ ਨੇ। ਬੈਲ ਬਾਜੂ ਦੀ ਆਪਾਂ ਨੇ ਕਟਿੰਗ ਪਾਈ ਸੀ, ਉਹਦੀ ਨਾ ਉਹਦਾ ਮੈਨੂੰ ਬਹੁਤ ਸੋਹਣਾ ਮਤਲਬ ਉਹ ਮਿਲਿਆ, ਪਿਆਰ ਦਿੱਤਾ ਮੇਰੇ ਸਬਸਕ੍ਰਾਈਬਰਾਂ ਨੇ ਬਹੁਤ ਸੋਹਣਾ। ਤੇ ਆ ਦੇਖੋ, ਬੈਲ ਬਾਜੂ ਬਣਾਈ ਆ, ਦੇਖੋ ਕਿੱਡੀ ਸੋਹਣੀ ਗੁਲਾਈ ਦੀ ਬੈਲ ਬਾਜੂ ਬਣੀ ਆ। ਠੀਕ ਹੈ ਜੀ। ਬਾਕੀ ਆਪਾਂ ਨੇ ਇਹਦੇ ਤੇ ਪਾਈਪਿੰਗ ਵਗੈਰਾ ਲਾਈ ਹੈ ਤੇ ਇਹ ਇਸ ਦੀ ਸਲਵਾਰ ਹੈ। ਸਲਵਾਰਾਂ ਜਿਹੜੀਆਂ ਨੇ, ਟੇਲਰਾਂ ਨੂੰ ਥੋੜਾ ਜਿਹਾ ਰੈਸਟ ਮਿਲਿਆ ਹੋਇਆ, ਸਾਹ ਆਇਆ ਹੋਇਆ, ਕਿਉਂਕਿ ਹੁਣ ਸਲਵਾਰਾਂ ਦਾ ਜਿਹੜਾ ਰਿਵਾਜ ਆ, ਤਰਪਾਈ ਵਾਲੀਆਂ ਹੋ ਗਈਆਂ। ਤੇ ਆਹ ਦੇਖੋ, ਤਰਪਾਈ ਵਾਲੀ ਸਲਵਾਰ ਦੀ ਪਰ ਲੁੱਕ ਬਹੁਤ ਸੋਹਣੀ ਆਉਂਦੀ ਹੈ। ਦੇਖੋ ਜੀ, ਠੀਕ ਹੈ, ਇਹ ਤਰਪਾਈ ਵਾਲੀ ਸਲਵਾਰ ਹੈ। ਇਹ ਬਾਜੂ ਦਾ ਵਰਕ ਸੀ, ਆਪਾਂ ਨੇ ਨਾ ਸਲਵਾਰ ਦੇ ਵਿੱਚ ਲਿਆਂਦਾ, ਉੱਥੇ ਤਾਂ ਪਾਈਪਿੰਗ ਲੱਗ ਗਈ ਤੇ ਇਹ ਦੇਖੋ ਸੂਟ ਨਾਲੇ ਵਧੀਆ ਸੂਟ ਦੀ ਲੁੱਕ ਬਣ ਗਈ, ਸਲਵਾਰ ਬਹੁਤ ਸੋਹਣੀ ਬਣ ਗਈ। ਆਹ ਦੇਖੋ ਜੀ, ਹਨਾ। ਤੇ ਇਹ ਸੀ ਸਾਡੇ ਸੂਟ ਜਿਹੜੇ ਅਸੀਂ ਤਿਆਰ ਕਰੇ ਨੇ ਕਾਟਨ ਦੇ। ਤੇ ਸੂਟ ਤਾਂ ਬਹੁਤ ਆਉਂਦੇ ਨੇ, ਪਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ। ਮੇਰੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਆ ਜਿਹੜੀ ਜੀ, ਉਹ ਹੈ Deep stitching. ਉਸ ਨੂੰ ਫੋਲੋ ਕਰਕੇ ਤੁਸੀਂ ਉਹ ਤੇ ਜਾ ਕੇ ਤੁਸੀਂ ਜਿਹੜੇ ਮੇਰੇ ਸੂਟ ਜਿੰਨੇ ਮੈਂ ਹਲਕੇ ਫੁਲਕੇ ਜਿਹੇ ਡਿਜ਼ਾਈਨ ਬਣਾਉਣੀ ਆ, ਤੇ ਉਹ ਤੁਸੀਂ ਉੱਥੇ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਉਸ ਨੂੰ ਵੀ ਫੋਲੋ ਕਰਿਓ। ਦੂਜੇ ਨੰਬਰ ਤੇ ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਿਓ, ਜੇ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫਿਰ ਸਾਡੀ ਵੀਡੀਓ ਨੂੰ ਫੋਲੋ ਕਰਿਓ, ਠੀਕ ਹੈ ਜੀ। ਫੋਲੋ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੇ ਅੱਗੇ ਤੁਹਾਡੀ ਛੋਟੀ ਜਿਹੀ ਭੈਣ ਦੀ ਰਿਕੁਐਸਟ ਹੈ ਕਿ ਪਲੀਜ਼ ਤੁਹਾਡੇ ਪੈਰਾਂ ਦੇ ਆਸਰੇ ਹੀ ਸਾਡੇ ਕੰਮ ਨੂੰ ਨਾ ਔਰ ਵਾਧਾ ਹੋਣਾ, ਰੁਝੇਵਾਂ, ਗਰੋ ਕਰਨਾ ਸਾਡੇ ਕੰਮ ਨੇ, ਠੀਕ ਹੈ ਜੀ। ਤਾਂ ਮੇਰੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। 3-4 ਦਿਨਾਂ ਤੋਂ ਮੇਰੇ ਬਹੁਤ ਸੋਹਣੇ।